ਸਵਾਗਤ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ, Prime Asia TV ਤੁਸੀਂ ਦੇਖ ਰਹੇ ਹੋ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. ਬਹੁਤ ਸਾਰੀਆਂ ਖਬਰਾਂ ਨੇ ਜਿਸ ਤੇ ਚਰਚਾ ਕਰਨੀ ਹੈ। bibi jagir kaur ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਸੀ। bibi jagir kaur ਪਹੁੰਚੇ ਵੀ, ਪਰ ਉਧਰਲੇ ਪਾਸੇ ਸਿੰਘ ਸਾਹਿਬ gyani raghbir singh ਹੁਰਾਂ ਦੀ ਸਿਹਤ ਢਿੱਲੀ ਹੋਣ ਕਰਕੇ ਮਿਲ ਨਹੀਂ ਸਕੇ, ਪਰ ਸਪਸ਼ਟੀਕਰਨ ਬੀਬੀ ਜੀ ਹੁਣਾਂ ਨੇ ਦਿੱਤਾ। ਪੱਤਰਕਾਰਾਂ ਨਾਲ ਗੱਲਾਂ ਬਾਤਾਂ ਕੀਤੀਆਂ, ਕੁਝ ਕੁ ਅਹਿਮ ਸਵਾਲ ਉਹਨਾਂ ਨੇ ਖੜੇ ਕੀਤੇ ਆ, ਗੱਲ ਉਹ ਵੀ ਕਰਨੀ ਹੈ। ਗੱਲਬਾਤ ਹਰਿਆਣੇ ਦੀ ਕਰਨੀ ਹੈ। ਅੱਜ ਚੋਣ ਪ੍ਰਚਾਰ ਖਤਮ ਹੋ ਜਾਣਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਤੋਂ ਲੈ ਕੇ ਦੇਸ਼ ਦੇ ਗ੍ਰਹਿ ਮੰਤਰੀ, ਕਈ ਕੇਂਦਰੀ ਮੰਤਰੀਆਂ ਦੇ ਨਾਲ ਨਾਲ Congress ਪਾਰਟੀ ਦੀ ਸੀਨੀਅਰ ਲੀਡਰਸ਼ਿਪ, aam aadmi party, ਇਨੈਲੋ, ਬਹੁਜਨ ਸਮਾਜ ਪਾਰਟੀ, ਹੋਰ ਵੀ ਕਈ ਸਿਆਸੀ ਪਾਰਟੀਆਂ ਨੇ ਜ਼ੋਰ ਪੂਰਾ ਲਗਾਇਆ। 48 ਘੰਟੇ ਪਹਿਲਾਂ ਭਾਜਪਾ ਪੈਰ ਪਿੱਛੇ ਵੱਲ ਕਿਉਂ ਖਿੱਚ ਗਈ? Congress ਪਾਰਟੀ ਕਿੱਥੇ ਖੜੀ ਹੈ? ਕਿਸ ਪਾਰਟੀ ਦੇ ਉੱਪਰ ਜ਼ਿਆਦਾ ਦਾਅ ਲੱਗਦਾ ਨਜ਼ਰ ਆ ਰਿਹਾ ਹੈ? ਖਿਡਾਰੀਆਂ ਦਾ ਕਿੰਨਾ ਕੁ ਪ੍ਰਭਾਵ ਹੈ? ਚਰਚਾ ਇਹ ਵੀ ਕਰਨੀ ਹੈ। ਚਰਚਾ ਜਾਖੜ ਸਾਹਿਬ ਦੀ ਵੀ ਕਰਨੀ ਹੈ, ਕਿਉਂਕਿ ਸੁਨੀਲ ਜਾਖੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕਹਿੰਦੇ ਆ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨਾਲ ਮੁਲਾਕਾਤ ਕਰਕੇ ਆਏ ਆ। Punjab ਦੇ ਬਾਰੇ ਕੁਝ ਕੁ ਅਹਿਮ ਟਿੱਪਣੀਆਂ ਕੀਤੀਆਂ ਨੇ। ਇਹਨਾਂ ਸਾਰੀਆਂ ਗੱਲਾਂ ਤੇ ਚਰਚਾ ਕਰਦੇ ਹਾਂ, ਪਰ ਸ਼ੁਰੂਆਤ bibi jagir kaur ਤੋਂ ਕਰਦੇ ਹਾਂ। bibi jagir kaur ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਦੇ ਉੱਪਰ ਕੁਝ ਕੁ ਦੋਸ਼ ਲੱਗੇ, ਦੋਸ਼ ਗੰਭੀਰ ਸੀ। ਉਹਨਾਂ ਦੇ ਵਿੱਚੋਂ ਕੁਝ ਦੋਸ਼ ਅਜਿਹੇ ਜਿਹੜੇ ਸਮਾਂ ਪਾ ਕੇ ਅਦਾਲਤ ਵਿੱਚ ਕੇਸ ਗਿਆ, ਅਦਾਲਤ ਨੇ ਬਰੀ ਕਰ ਦਿੱਤਾ। ਉਸ ਤੋਂ ਬਾਅਦ ਕੁਝ ਕੁ ਮਾਮਲੇ ਅਜਿਹੇ ਆ ਜਿਹੜੀਆਂ ਤਾਰਾਂ ਹੁਣ ਪਿੱਛੇ ਵੱਲ ਜੁੜਦੀਆਂ ਜਾ ਰਹੀਆਂ ਨੇ। ਹੁਣ ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਿਆਸੀ ਤੌਰ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪੱਖ ਇਹ ਸਾਹਮਣੇ ਆ ਰਿਹਾ ਕਿ ਜਿਸ ਤਰ੍ਹਾਂ ਸ਼੍ਰੋਮਣੀ akali dal ਦੇ ਕਈ ਸੀਨੀਅਰ ਲੀਡਰਾਂ ਨਾਲ ਹੋਇਆ, ਹੁਣ ਚਾਹੁੰਦੇ ਆ ਕਿ ਸੁਧਾਰ ਲਹਿਰ ਵਾਲਿਆਂ ਨਾਲ ਵੀ ਅਜਿਹਾ ਹੀ ਕੀਤਾ ਜਾਵੇ। ਇੱਕ ਪੱਖ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ। ਉਸ ਤੋਂ ਪਹਿਲਾਂ ਜਿਹੜੇ ਲੀਡਰ ਆਵਾਜ਼ ਚੁੱਕ ਰਹੇ ਨੇ, ਜਿਹੜੇ ਬਾਗੀ ਲੀਡਰ ਅੱਗੇ ਵੱਧ ਕੇ ਚਾਹ ਰਹੇ ਨੇ ਕਿ ਅਸੀਂ ਪਾਰਟੀ ਅੱਗੇ ਵੱਲ ਲੈ ਕੇ ਜਾਈਏ, ਧੜਾ ਅੱਗੇ ਵੱਲ ਲੈ ਕੇ ਜਾਈਏ, ਪਾਰਟੀ ਦਾ ਜੇ ਐਲਾਨ ਨਹੀਂ ਕੀਤਾ ਧੜਾ ਅੱਗੇ ਵੱਲ ਲੈ ਕੇ ਜਾਈਏ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਹੈ? bibi jagir kaur ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਤਾਂ ਦਿਆ ਹੈ, ਪਰ ਇੰਨਾ ਜ਼ਰੂਰ ਹੈ ਕਿ ਜਥੇਦਾਰ ਸਾਹਿਬ gyani raghbir singh ਉਹਨਾਂ ਨੂੰ ਮਿਲੇ ਨਹੀਂ, ਉਹਨਾਂ ਦੀ ਸਿਹਤ ਖਰਾਬ ਸੀ।
ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਭਰਤੀ ਨੇ, ਉਹਨਾਂ ਨੂੰ ਡੇਂਗੂ ਹੋਇਆ, ਬਿਮਾਰ ਨੇ ਵਾਹਵਾ, ਡਾਕਟਰ ਰਿਪੋਰਟ ਵੀ ਸਾਹਮਣੇ ਆਈ ਹੈ। bibi jagir kaur ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਭਾਵੇਂ ਦੇ ਦਿੱਤਾ, ਪਰ ਸਵਾਲ ਦੋ ਤਿੰਨ ਹੋਰ ਅਹਿਮ ਖੜੇ ਹੋ ਰਹੇ ਨੇ। ਜਿਹੜੀਆਂ ਗੱਲਾਂ ਉਹਨਾਂ ਨੇ ਮੀਡੀਆ ਦੇ ਨਾਲ ਆ ਕੇ ਕੀਤੀਆਂ, ਜਿਹੜੇ ਉਹਨਾਂ ਦੇ ਉੱਪਰ ਦੋਸ਼ ਲੱਗੇ ਸੀ, ਉਹ ਸਾਰੀਆਂ ਸਥਿਤੀ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਬੀਬੀ ਕਹਿ ਰਹੇ ਨੇ ਕਿ ਅਫਸੋਸ ਹੈ ਕਿ ਮੇਰੇ ਤੇ ਪਏ ਬੇਬੁਨਿਆਦ, ਬੇਤੁਕੇ ਤੇ ਸਰਾਸਰ ਝੂਠੇ ਮਾਮਲੇ ਸੰਬੰਧੀ ਮੇਰੇ ਸਿਆਸੀ ਵਿਰੋਧੀਆਂ ਨੇ ਕਿਸੇ ਆਮ ਬੰਦੇ ਨੂੰ ਭੇਜ ਕੇ ਮੇਰੇ ਵਿਰੁੱਧ ਸ਼ਿਕਾਇਤ ਕਰਾਈ ਹੈ, ਜੋ ਬਿਲਕੁਲ ਗਲਤ ਹੈ। ਇੱਕ ਚੀਜ਼ ਇੱਥੇ ਸਪਸ਼ਟ ਕਰ ਦਿੰਦੇ, bibi jagir kaur ਹੋਰਾਂ ਤੇ ਇੱਕ ਨਹੀਂ ਕਈ ਵਾਰ ਇਹ ਉਂਗਲ ਉੱਠੀ ਹੈ। ਉਹਨਾਂ ਦੇ ਨਾਲ ਇੱਕ ਸ਼ਬਦ ਜਿਹੜਾ ਅਸੀਂ ਪਹਿਲਾਂ ਵੀ ਵਰਤਿਆ ਸੀ, ਕੁੜੀ ਮਾਰ, ਉਹ ਜੁੜਦਾ, ਪਰ ਅਦਾਲਤ ਨੇ ਉਸ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। ਸਵਾਲ ਕਿਉਂ ਉੱਠਦੇ ਪਏ ਆ? bibi jagir kaur ਨੇ ਕਿਹਾ ਕਿ ਮੈਂ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਵੀ ਬਣੀ ਆ। ਹੁਣ ਕਈ ਵਾਰ ਪ੍ਰਧਾਨ ਬਣੇ, ਕਈ ਅਹਿਮ ਅਹੁਦਿਆਂ ਤੇ ਕੰਮ ਕੀਤਾ, ਮੈਂਬਰ ਵੀ ਰਹੇ, ਕਿ ਉਸ ਵੇਲੇ ਇਹ ਕਿਸੇ ਨੂੰ ਵੀ ਯਾਦ ਨਹੀਂ ਆਇਆ? ਦੂਜੀ ਗੱਲ ਉਹ ਕਹਿ ਰਹੇ ਆ ਕਿ ਜਿਹੜਾ ਮਹਾਨ ਤਖਤ ਹੈ ਨਾ, ਸ੍ਰੀ ਗੁਰੂ ਹਰਗੋਬਿੰਦ ਜੀ ਨੇ ਜਿਸ ਮਕਸਦ ਦੇ ਨਾਲ ਬਣਾਇਆ ਹੋਵੇਗਾ ਕਿ ਸਿੱਖ ਮਸਲੇ ਆ, ਜਿਹੜੇ ਪੰਥਕ ਮਸਲੇ ਆ, ਉੱਥੇ ਉਹਨਾਂ ਤੇ ਵਿਚਾਰਾਂ ਕੀਤੀਆਂ ਜਾਣੀਆਂ। ਅਫਸੋਸ ਹੈ ਕਿ ਮੌਜੂਦਾ ਸਮੇਂ ਵਿੱਚ ਮਸਲੇ ਇਸ ਤਰ੍ਹਾਂ ਦੇ ਬਣ ਗਏ ਆ, ਜਿਹੜੇ ਮਸਲਿਆਂ ਦੀ ਗੱਲ ਕਰਨੀ ਚਾਹੀਦੀ ਹੈ ਉੱਥੇ ਮਸਲਿਆਂ ਦੀ ਗੱਲ ਨਹੀਂ ਹੋ ਰਹੀ। ਇਹ ਬਹੁਤ ਅਹਿਮ ਟਿੱਪਣੀ ਕੀਤੀ ਹੈ। ਸਿੱਖਾਂ ਦੀ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਜੋ ਵੀ ਹੁਕਮ ਹੁੰਦਾ ਸਿੰਘ ਸਾਹਿਬ ਦਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ, ਕਿਉਂਕਿ ਉੱਥੇ ਕੋਈ ਅਪੀਲ ਨਹੀਂ ਪਾਈ ਜਾਂਦੀ। ਪਰ ਬਾਰ-ਬਾਰ ਅਜਿਹੇ ਮਸਲੇ ਜਿਨ੍ਹਾਂ ਦੇ ਵਿੱਚੋਂ ਰਾਜਨੀਤੀ ਦਾ ਝਲਕਾਰਾ ਪੈਂਦਾ, ਉੱਥੇ ਕਿਉਂ ਜਾਂਦੀ ਆ, ਕਿਉਂ ਗੱਲ ਉਧਰ ਨੂੰ ਤੁਰਦੀ ਆ ਬਾਰ-ਬਾਰ? ਕਿ ਵਾਕਈ ਜਿਹੜੀ ਚਿੱਠੀ bibi jagir kaur ਜ਼ਿਕਰ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਸੰਸਾਰ ਦਾ ਹਰ ਸਿੱਖ ਤੇ ਹਰ ਬੀਬੀ ਅਪਮਾਨਿਤ ਹੁੰਦੀ ਹੈ। ਰੋਮਾਂ ਦੀ ਗੱਲ, ਬੇਅਦਬੀ ਦੀ ਗੱਲ, ਪਰਿਵਾਰ ਦਾ ਮਸਲਾ, ਇਹਦੇ ਬਾਰੇ ਕੀ ਜ਼ਰੂਰਤ ਸੀ? ਉਹਨਾਂ ਨੇ ਖੁਦ ਕਿਹਾ ਕਿ ਇਹਦੇ ਬਾਰੇ ਕੀ ਜ਼ਰੂਰਤ ਸੀ, ਅਜਿਹੀ ਕੋਈ ਗੱਲ ਨਹੀਂ ਗੀ। ਹੁਣ ਦੂਜੇ ਪਾਸੇ ਉਂਗਲਾਂ ਉੱਠਣੀਆਂ ਬਾਦਲ ਪਰਿਵਾਰ ਤੇ ਵੀ ਸ਼ੁਰੂ ਹੋ ਚੁੱਕੀਆਂ ਨੇ। ਜੇ ਰੋਮਾਂ ਦੀ ਗੱਲ ਆਉਂਦੀ ਹੈ ਤਾਂ ਬਹੁਤ ਵੱਡੇ ਵੱਡੇ ਸਵਾਲ ਖੜੇ ਹੋ ਰਹੇ ਨੇ। ਅਸੀਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਦਖਲਅੰਦਾਜ਼ੀ ਬਿਲਕੁਲ ਨਹੀਂ ਕਰਦੇ, ਨਾ ਹੀ ਟਿੱਪਣੀ ਕਰਦੇ, ਨਾ ਹੀ ਕਰਨੀ ਚਾਹੁੰਦੇ ਹਾਂ। ਪਰ bibi jagir kaur ਦੀ ਕੀ ਨਿੱਜੀ ਜ਼ਿੰਦਗੀ ਤੇ ਇਹ ਟਿੱਪਣੀ ਕੀਤੀ ਗਈ ਸੀ? ਕੀ ਵਾਕਈ ਇਹ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰਿਆ ਜਾਣਾ ਚਾਹੀਦਾ ਸੀ? ਇਹ ਬਹੁਤ ਵੱਡੇ ਸਵਾਲ ਨੇ। ਹੁਣ ਉਹ ਕਹਿੰਦੇ ਆ ਕਿ ਧਾਰਮਿਕ ਪਰਿਪੇਖ ਦੇ ਨਾਲ ਫੈਸਲੇ ਲਏ ਜਾਣ ਤਾਂ ਕਿ ਮੇਰੇ ਖਿਲਾਫ ਜੋ ਵੀ ਸਾਜ਼ਿਸ਼ ਹੋ ਰਹੀ ਹੈ ਉਸ ਸਾਜ਼ਿਸ਼ ਤੋਂ ਬਚਿਆ ਜਾ ਸਕੇ। ਉਹਨਾਂ ਨੇ ਕਈ ਆਪਣੀਆਂ ਪ੍ਰਾਪਤੀਆਂ ਵੀ ਗਿਣਾਤੀਆਂ ਕਿ 40 ਸਾਲ ਹੋ ਗਏ ਪੰਥ ਦੀ ਸੇਵਾ ਕਰਦਿਆਂ ਨੂੰ। ਇੱਥੋਂ ਤੱਕ ਕਹਿ ਦਿੱਤਾ ਕਿ ਜੋ ਵੀ ਮੁੱਖ ਕੰਮ ਕੀਤੇ ਗਏ ਉਹਦੇ ਵਿੱਚ ਅਹਿਮ ਯੋਗਦਾਨ ਮੇਰਾ ਰਿਹਾ। ਸਮੇਂ-ਸਮੇਂ ਤੇ ਕਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ। ਉਸ ਵੇਲੇ ਵੀ bibi jagir kaur ਨੇ ਕਿਹਾ ਕਿ ਮੈਂ ਕਦੀ ਮੈਂਬਰ ਸੀ, ਕਦੀ ਪ੍ਰਧਾਨ ਸੀ। ਉਸ ਵੇਲੇ ਕਿਉਂ ਨਹੀਂ ਕਿਸੇ ਨੂੰ ਦਿਖਾਈ ਦਿੱਤਾ? ਸਵਾਲ ਤਾਂ ਬਿਲਕੁਲ ਠੀਕ ਹੈ। ਹੁਣ ਗੱਲ ਤੁਰਦੀ ਤੁਰਦੀ ਅੱਗੇ ਵੱਲ ਵਧ ਰਹੀ ਹੈ। ਇਹ ਗੱਲ ਸਾਬਕਾ ਜਥੇਦਾਰਾਂ ਤੱਕ ਵੀ ਪਹੁੰਚ ਸਕਦੀ ਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਜਥੇਦਾਰ ਸਾਹਿਬ ਇਸ ਤਰ੍ਹਾਂ ਦੇ ਵੀ ਸੀਗੇ ਜਿਨ੍ਹਾਂ ਨੂੰ ਖੁਦ ਇਹ ਕਹਿ ਦਿੱਤਾ ਗਿਆ ਸੀ ਕਿ ਉੱਥੇ ਆਉਣਾ ਨਹੀਂ। ਕਿਉਂ ਨਹੀਂ ਆਉਣਾ? ਕੀ ਉਹਨਾਂ ਨੇ ਕੋਈ ਕਾਰੋਬਾਰ ਸੈੱਟ ਕਰ ਲਿਆ ਸੀ? ਕੀ ਕਾਰੋਬਾਰ ਆਪਣੇ ਪੁੱਤਰ ਦਾ ਸੈੱਟ ਕਰਾਤਾ ਸੀ? ਰੌਲਾ ਬਹੁਤ ਪੈਂਦਾ ਪਿਆ। ਕੀ ਉਸ ਵੇਲੇ ਦੀਆਂ ਕੋਰ ਕਮੇਟੀਆਂ ਦੇ ਮੈਂਬਰਾਂ ਨੂੰ ਵੀ ਇਹ ਕੱਲ੍ਹ ਨੂੰ ਕਹਿ ਦਿੱਤਾ ਜਾਂਦਾ ਇੱਥੇ ਆਇਆ ਜਾਵੇ? ਕੀ ਇਹ ਵੀ ਹੋ ਸਕਦਾ ਕਿ ਸਾਬਕਾ ਮੰਤਰੀ, ਅਜੇ ਤੱਕ ਤਾਂ 17 ਜਣਿਆਂ ਨੂੰ ਸੱਦਿਆ ਸੀ ਸ਼੍ਰੋਮਣੀ akali dal ਦੇ ਲੀਡਰਾਂ ਨੂੰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਬਕਾ ਵਿਧਾਇਕ ਨੇ ਜਿਨ੍ਹਾਂ ਨੂੰ ਬੁਲਾਇਆ ਜਾ ਸਕਦਾ? ਇਹ ਗੱਲ ਹੁਣ ਜੇਕਰ ਅੱਗੇ ਵੱਲ ਤੁਰ ਗਈ ਤਾਂ ਬਹੁਤ ਦੂਰ ਤੱਕ ਜਾਣੀ ਹੈ। ਸਿੰਘ ਸਾਹਿਬ gyani raghbir singh ਹੁਰਾਂ ਨੂੰ ਵੀ ਪਤਾ, ਕਾਰਜਕਾਰੀ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ ਹੁਰਾਂ ਨੂੰ ਵੀ ਪਤਾ। ਮਾਮਲਾ ਉਸ ਵੇਲੇ ਵੀ ਉੱਠ ਸਕਦਾ ਸੀ, ਉਹਨਾਂ ਤੋਂ ਪਹਿਲਾਂ ਜਿਹੜੇ ਜਥੇਦਾਰ ਸਾਹਿਬਾਨ ਸੀ ਉਸ ਵੇਲੇ ਵੀ ਉੱਠ ਸਕਦਾ ਸੀ। ਇੰਨਾ ਲੰਬਾ ਸਮਾਂ ਗੈਪ ਆ ਕੇ ਕਿਉਂ ਰੱਖਿਆ ਗਿਆ? ਸਵਾਲ ਕਈ ਤਰ੍ਹਾਂ ਦੇ ਖੜੇ ਹੋ ਰਹੇ ਨੇ, ਪਰ ਇੰਨਾ ਜ਼ਰੂਰ ਹੈ bibi jagir kaur ਨੇ ਕਿਹਾ ਕਿ 2004 ਦੇ ਵਿੱਚ ਜਨਰਲ ਚੋਣ ਲੜੀ ਸੀ ਤੇ ਫਿਰ 2020 ਦੇ ਵਿੱਚ ਪ੍ਰਧਾਨ ਵੀ ਬਣੇ। 400 ਸਾਲਾ ਸਮਾਗਮ ਦੇ ਵਿੱਚ ਵੀ ਕਹਿੰਦੇ ਮੈਂ ਬਤੌਰ ਸਟੇਜ ਸਕੱਤਰ ਕੰਮ ਕੀਤਾ। ਤਕਰੀਬਨ ਸਾਰੀਆਂ ਸ਼ਤਾਬਦੀਆਂ ਹੱਥਾਂ ਦੇ ਵਿੱਚੋਂ ਲੰਘੀਆਂ, ਉੱਥੇ ਸਾਰੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ। 2011 ਦੇ ਵਿੱਚ SGPC ਦੀ ਮੈਂਬਰ ਵੀ ਬਣੀ। ਕੀ ਗੱਲ ਉਸ ਲਈ ਕਿਸੇ ਧਿਆਨ ਦੇ ਵਿੱਚ ਨਹੀਂ ਆਇਆ ਕਿ ਇਹ ਸਾਰਾ ਕੁਝ ਹੋ ਰਿਹਾ? ਦੋਸ਼ ਵੱਡੇ ਨੇ, ਇਹਦੇ ਵਿੱਚੋਂ ਕੀ ਨਿਕਲਦਾ ਇਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਸਵਾਲ ਕਈ ਤਰ੍ਹਾਂ ਦੇ ਖੜੇ ਜ਼ਰੂਰ ਹੋ ਰਹੇ ਨੇ। ਸਵਾਲਾਂ ਦੀ ਗੱਲ ਕਰੀਏ ਤਾਂ ਸੁਨੀਲ ਜਾਖੜ ਹੋਰਾਂ ਦਾ ਜ਼ਿਕਰ ਕਰਨਾ ਜ਼ਰੂਰ ਬਣਦਾ ਹੈ। ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਚੋਂ ਥੋੜੇ ਜਿਹੇ ਨਾਰਾਜ਼ ਚੱਲ ਰਹੇ, ਇਸ ਤਰ੍ਹਾਂ ਦੀਆਂ ਕਿਆਸਰਾਈਆਂ ਨੇ। ਵੈਸੇ ਤਾਂ ਬੀਜੇਪੀ ਦੇ ਬਹੁਤ ਸਾਰੇ ਲੀਡਰ ਇਹ ਗੱਲ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ। ਗਰੇਵਾਲ ਸਾਹਿਬ ਉਹ ਬਿਆਨ ਦਿੰਦੇ ਕਿ ਜਾਖੜ ਸਾਹਿਬ ਬੰਦੇ ਬਹੁਤ ਚੰਗੇ ਆ, ਪ੍ਰਧਾਨਗੀ ਵੀ ਉਹਨਾਂ ਦੀ ਠੀਕ ਤਰੀਕੇ ਨਾਲ ਕੰਮ ਕਰਦੀ ਪਈ ਹੈ, ਲੀਡਰ ਵੀ ਨਾਲ ਨੇ। ਪਰ ਖਬਰਾਂ ਇਹ ਵੀ ਹੈ ਕਿ ਜਾਖੜ ਸਾਹਿਬ ਦੇ ਨਾਲ ਬਹੁਤੇ ਬੰਦੇ ਭਾਰਤੀ ਜਨਤਾ ਪਾਰਟੀ ਦੇ ਤੁਰਦੇ ਨਹੀਂ, ਜਿਸ ਤਰ੍ਹਾਂ ਉਹ ਕਹਿੰਦੇ ਆ ਉਦਾਂ ਉਹ ਕਰਦੇ ਨਹੀਂ। ਨਾਰਾਜ਼ਗੀ ਇਸ ਕਰਕੇ ਸੀ ਕਿ ਦੂਸਰੀ ਪਾਰਟੀ ਚੋਂ ਬੰਦਾ ਲਿਆਏ ਆ, ਸੀਨੀਅਰ ਸਾਡੇ ਜਿਹੜੇ ਸੀ ਪਾਰਟੀ ਲਈ ਕੰਮ ਕਰਦੇ ਰਹੇ, ਪ੍ਰਧਾਨ ਜਿਨ੍ਹਾਂ ਨੂੰ ਬਣਾਉਣਾ ਸੀ ਉਹਨਾਂ ਦੀ ਜਗ੍ਹਾ ਤੇ ਜਾਖੜ ਸਾਹਿਬ ਨੂੰ ਪ੍ਰਧਾਨਗੀ ਮਿਲ ਗਈ, ਉਹ ਨਾਰਾਜ਼ਗੀ ਸੀ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜਾਖੜ ਸਾਹਿਬ ਦਿੱਲੀ ਮੋਦੀ ਸਾਹਿਬ ਨਾਲ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨਾਲ ਮੁਲਾਕਾਤ ਕਰਕੇ ਆਏ ਆ। ਕਹਿੰਦੇ ਇਹ ਵੀ ਇੱਕ ਉਹਨਾਂ ਨੇ ਨਸੀਹਤ ਦਿੱਤੀ ਹੈ ਕਿ Punjab ਦੇ ਪ੍ਰਤੀ ਆਪਣਾ ਨਜ਼ਰੀਆ ਬਦਲਿਆ ਜਾਵੇ। ਕੀ ਜਾਖੜ ਸਾਹਿਬ ਨੇ Punjab ਦੇ ਲਈ ਸਟੈਂਡ ਲਿਆ? ਕੀ ਜਾਖੜ ਸਾਹਿਬ ਦਾ ਇਹ ਬਿਆਨ ਉਸ ਵੇਲੇ ਆਇਆ ਜਦੋਂ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਅਸੀਂ ਸਿੱਖਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਪਰ ਜਾਖੜ ਸਾਹਿਬ ਨੇ ਅਸਲੀਅਤ ਸਾਹਮਣੇ ਰੱਖਤੀ, ਉਹ ਕਹਿੰਦੇ ਨਹੀਂ, ਨਜ਼ਰੀਆ ਬਦਲਣ ਦੀ ਜ਼ਰੂਰਤ ਹੈ। ਕੰਗਣਾ ਰਣੌਤ ਦੇ ਬਿਆਨਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਉੱਥੇ ਕਿ Punjab ਦੇ ਪ੍ਰਤੀ ਜਿਹੜੇ ਬਿਆਨ ਆ ਉਹਨੂੰ ਰੋਕਿਆ ਜਾਵੇ, ਕਿਸਾਨਾਂ ਦੇ ਮੁੱਦੇ ਹੱਲ ਨਹੀਂ ਹੋਏ ਇਹਦੇ ਬਾਰੇ ਧਿਆਨ ਦਿੱਤਾ ਜਾਵੇ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਦਿੱਲੀ ਤੋਂ ਕਈ ਅਜਿਹੇ ਫੈਸਲੇ ਹੋ ਰਹੇ ਨੇ ਜਿਹੜੇ Punjab ਦੇ ਖਿਲਾਫ ਹੈ।
ਉਹਨਾਂ ਫੈਸਲਿਆਂ ਵਿੱਚ ਸੁਧਾਰ ਕੀਤਾ ਜਾਵੇ। ਕਿਹੜੇ ਫੈਸਲੇ ਨੇ? ਹੋ ਸਕਦਾ ਇਹਦੇ ਵਿੱਚ ਰਵਨੀਤ ਸਿੰਘ ਬਿੱਟੂ ਦਾ ਵੀ ਜ਼ਿਕਰ ਹੋਵੇ, ਕਿਉਂਕਿ ਉਹਨਾਂ ਨੂੰ ਵੀ ਕੇਂਦਰੀ ਰਾਜ ਮੰਤਰੀ ਬਣਾਤਾ ਸੀ। ਜਾਖੜ ਸਾਹਿਬ ਦੀ ਉਹਦੇ ਵਿੱਚ ਸਹਿਮਤੀ ਨਹੀਂ ਸੀ। ਇਹ ਵੀ ਕਿਹਾ ਗਿਆ ਕਿ ਬੀਜੇਪੀ ਦੀ Punjab ਦੇ ਵਿੱਚ ਮੈਂਬਰਸ਼ਿਪ ਘਟੀ ਹੈ। ਬੀਜੇਪੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਜਿਹਦੇ ਤਹਿਤ ਕਿਹਾ ਗਿਆ ਸੀ ਕਿ 20 ਲੱਖ ਵਰਕਰ ਮੈਂਬਰਸ਼ਿਪ ਅਸੀਂ ਮਿਸ ਕਾਲ ਵਾਲਾ ਕੰਮ ਸ਼ੁਰੂ ਕੀਤਾ ਸੀ ਇਹਨਾਂ ਨੇ। ਇਹ ਕਹਿੰਦੇ ਸੀ ਅਸੀਂ Punjab ਦੇ ਵਿੱਚ ਚਲਾਉਣਾ, ਪਰ ਸਿਰਫ 3 ਲੱਖ ਹੀ ਇਸ ਵਾਰ ਮੈਂਬਰ ਬਣੇ ਆ। ਇਹ ਵੀ ਕਿਤੇ ਨਾ ਕਿਤੇ ਗੱਲ ਖਟਕਦੀ ਜ਼ਰੂਰ ਹੋਣੀ ਹੈ। ਜਾਖੜ ਸਾਹਿਬ ਵੀ ਇਸ ਗੱਲ ਦੇ ਹੱਕ ਦੇ ਵਿੱਚ ਸੀ ਕਿ ਸ਼੍ਰੋਮਣੀ akali dal ਦੇ ਨਾਲ ਸਮਝੌਤਾ ਹੋ ਜਾਵੇ, ਖੇਤਰੀ ਪਾਰਟੀ ਨਾਲ ਹੋਇਆ ਹੋਇਆ ਸਮਝੌਤਾ ਬਹੁਤ ਅੱਗੇ ਤੱਕ ਲੈ ਕੇ ਜਾ ਸਕਦਾ, ਪਰ ਭਾਰਤੀ ਜਨਤਾ ਪਾਰਟੀ ਇਸ ਗੱਲ ਲਈ ਤਿਆਰ ਨਹੀਂ ਸੀ। ਕਿ ਜਾਖੜ ਸਾਹਿਬ ਦੀ ਇੱਥੇ ਵੀ ਨਾਰਾਜ਼ਗੀ ਸੀ ਕਿ ਇੱਥੇ ਵੀ ਉਹਨਾਂ ਦੀ ਗੱਲ ਦਾ ਧਿਆਨ ਨਹੀਂ ਦਿੱਤਾ ਗਿਆ? ਇਸ ਕਰਕੇ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਵਿਚਾਰਧਾਰਾ ਜਿਹੜੀ ਸੀ ਉਹ ਪਾਰਟੀ ਦੇ ਸੀਨੀਅਰ ਲੀਡਰਾਂ ਨਾਲ ਨਹੀਂ ਮਿਲਦੀ ਸੀ, ਇਸ ਕਰਕੇ ਜਾਖੜ ਸਾਹਿਬ ਸਾਈਡ ਤੇ ਹੋ ਕੇ ਬਹਿ ਗਏ। ਭਾਵੇਂ ਫਿਰ ਹੁਣ ਲੀਡਰ ਕਹਿ ਰਿਹਾ ਕਿ ਸਾਰਾ ਕੁਝ ਠੀਕ ਹੈ, ਸਥਿਤੀ ਕਾਬੂ ਵਿੱਚ ਆ, ਜਲਦੀ ਉਹ ਕੰਮ ਕਰਨਗੇ। ਕੋਈ ਕਹਿ ਰਿਹਾ ਕਿ ਜਾਖੜ ਸਾਹਿਬ ਦੇ ਪਰਿਵਾਰ ਦੇ ਵਿੱਚ ਸਰੀਰਕ ਤੌਰ ਤੇ ਕੋਈ ਢਿੱਲਾ ਸੀਗਾ, ਇਸ ਕਰਕੇ ਉਹਨਾਂ ਨੇ ਦੂਰੀ ਥੋੜੀ ਬਣਾਈ ਹੈ। ਕੋਈ ਕਹਿ ਰਿਹਾ ਇਦਾਂ ਦੀ ਗੱਲ ਨਹੀਂ ਕਿ ਸਾਰਾ ਕੁਝ ਠੀਕ ਹੈ, ਜਲਦੀ ਪ੍ਰਚਾਰ ਦੇ ਵਿੱਚ ਲੱਗ ਜਾਣਗੇ। ਦੇਖਦੇ ਹਾਂ, ਜੇ ਪ੍ਰਚਾਰ ਕਰਨਗੇ ਤਾਂ ਵੀ ਠੀਕ ਹੈ, ਨਾ ਕਰਨਗੇ ਤੇ ਇਹਦਾ ਮਤਲਬ ਕੋਈ ਨਾ ਕੋਈ ਨਾਰਾਜ਼ਗੀ ਹੈਗੀ ਜ਼ਰੂਰ ਹੈ। ਗੱਲ ਕਰਦੇ ਹਾਂ ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ। ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, ਤਿਆਰੀਆਂ ਮੁਕੰਮਲ ਨੇ, ਸਾਰੇ ਪਾਸੇ ਚਰਚਾ ਚੱਲਦੀ ਪਈ ਹੈ ਕਿ ਇਸ ਵਾਰ ਕਿਹੜੀ ਪਾਰਟੀ ਜਿੱਤੇਗੀ, ਕੌਣ ਅੱਗੇ ਨਿਕਲੇਗਾ। ਲੋਕਾਂ ਦਾ ਵਿਸ਼ਵਾਸ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਸੀ, 10 ਸਾਲ ਰਿਹਾ। ਲੋਕਾਂ ਦਾ ਯਕੀਨ Congress ਵਿੱਚ ਵੀ 10 ਸਾਲ ਰਿਹਾ। ਆਮ ਆਦਮੀ ਪਾਰਟੀ ਲਈ ਸਥਿਤੀ ਨਵੀਂ ਹੈ, ਕਦੀ ਇਨੈਲੋ ਦੇ ਮੁਖੀ ਵੀ ਮੁੱਖ ਮੰਤਰੀ ਰਹੇ ਨੇ, ਦੂਸਰੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਲੋਕਾਂ ਨੇ ਨਾਲ ਰੱਖਣ ਦਾ ਯਤਨ ਕੀਤਾ, ਪਰ ਇਸ ਵਾਰ ਹਾਲਾਤ ਬਿਲਕੁਲ ਹਰਿਆਣੇ 'ਚ ਬਦਲੇ ਹੋਏ ਨੇ। ਕਈ ਪਾਰਟੀਆਂ ਦੀ ਆਪਸੀ ਫੁੱਟ ਹੈ, ਜਿਹਦੇ ਕਰਕੇ ਹਰ ਇੱਕ ਪਾਰਟੀ ਨੂੰ ਨੁਕਸਾਨ ਹੋਣ ਦੀ ਸੰਭਾਵਨਾ। ਪਰ ਫਿਰ ਵੀ ਦੇਖਿਆ ਜਾਵੇ ਤਾਂ ਅੱਜ ਪ੍ਰਚਾਰ ਬੰਦ ਹੈ, ਪਰ 2 ਦਿਨ ਪਹਿਲਾਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਹੋਰਾਂ ਨੇ ਪ੍ਰਚਾਰ ਬੰਦ ਕਰ ਦਿੱਤਾ ਆਪਣਾ ਹਰਿਆਣਾ ਦੇ ਵਿੱਚ, ਜਦ ਕਿ ਪੂਰਾ ਜ਼ੋਰ ਲਗਾਉਂਦੇ ਹੁੰਦੇ ਆ। ਆਖਰੀ ਦਿਨ ਪ੍ਰਚਾਰ ਦੇ ਵੀ ਭਾਵੇਂ 5 ਵਜੇ ਬੰਦ ਹੋਣਾ ਹੋਵੇ, 4 ਵਜੇ ਤੱਕ ਰੈਲੀਆਂ ਕੀਤੀਆਂ ਉਹਨਾਂ ਨੇ, ਰਿਕਾਰਡ ਹੈ। ਇੱਕ ਦਿਨ ਦੇ ਵਿੱਚ 5-5 6-6 ਰੈਲੀਆਂ ਵੀ ਕੀਤੀਆਂ। ਹੁਣ ਕੋਈ ਕਹਿ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਨਤੀਜਿਆਂ ਦਾ ਪਤਾ, ਇਸ ਕਰਕੇ ਪੈਰ ਪਿੱਛੇ ਵੱਲ ਖਿੱਚਣੇ ਸ਼ੁਰੂ ਕਰ ਦਿੱਤੇ ਸੀ। ਬਿਲਕੁਲ ਨਹੀਂ ਕਹਿੰਦੇ। ਜਿਸ ਤਰ੍ਹਾਂ ਕ੍ਰਿਕਟ ਮੈਚ ਦੀ ਆਖਰੀ ਬਾਲ ਤੱਕ ਨਤੀਜਾ ਨਹੀਂ ਆਉਂਦਾ, ਕੌਣ ਜਿੱਤਦਾ ਤੇ ਕੌਣ ਹਾਰਦਾ ਇਹ ਪਤਾ ਨਹੀਂ ਲੱਗਦਾ, ਜੱਜ ਨਹੀਂ ਕੀਤਾ ਜਾ ਸਕਦਾ, ਠੀਕ ਇਸੇ ਤਰ੍ਹਾਂ ਚੋਣਾਂ ਦੇ ਵਿੱਚ ਵੀ ਜਦੋਂ ਤੱਕ ਆਖਰਲੀ EVM machine ਖੁੱਲਦੀ ਨਹੀਂ ਕਿਸੇ ਖੇਤਰ ਦੀ, ਉਦੋਂ ਤੱਕ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕੌਣ ਜਿੱਤੇਗਾ ਕੌਣ ਹਾਰੇਗਾ। ਪਰ ਸਰਵੇ ਜਿਹੜੇ ਸਾਹਮਣੇ ਆ ਰਹੇ ਨੇ ਉਹ ਹੈਰਾਨ ਕਰਦੇ ਆ।
ਦੱਸਿਆ ਜਾ ਰਿਹਾ ਹੈ ਕਿ ਉੱਥੇ ਭਾਰਤੀ ਜਨਤਾ ਪਾਰਟੀ ਦੇ ਪੈਰ ਇੰਨੇ ਮਜ਼ਬੂਤੀ ਨਾਲ ਲੱਗਦੇ ਨਹੀਂ ਦਿਸ ਰਹੇ ਐਤਕੀ ਜਿੱਦਾਂ ਪਹਿਲਾਂ ਸੀਗੇ। 10 ਸਾਲ ਰਾਜ ਜ਼ਰੂਰ ਕੀਤਾ। ਮਨੋਹਰ ਲਾਲ ਖੱਟਰ ਦੇ ਪਿੰਡ ਦੇ ਲੋਕ ਇਹ ਕਹਿ ਰਹੇ ਆ, ਜਿਸ ਪਿੰਡ ਵਿੱਚ ਪੀਣ ਵਾਲਾ ਪਾਣੀ ਨਹੀਂ ਪਹੁੰਚਿਆ, ਤੁਸੀਂ ਦੱਸੋ ਕਿਵੇਂ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਏ? ਲੋਕਾਂ ਦਾ ਸਵਾਲ ਹੈ। ਇਹ ਗੱਲ ਕਰਦੀ ਵੀ ਹੈਰਾਨ ਆ, 10 ਸਾਲ ਰਾਜ ਰਿਹਾ ਹੋਵੇ, 9.5 ਸਾਲ ਮੁੱਖ ਮੰਤਰੀ ਰਹੇ ਹੋਣ ਤੇ ਪਿੰਡ ਦੇ ਵਿੱਚ ਪਾਣੀ ਤੱਕ ਨਾ ਪਹੁੰਚੇ, ਕੀ ਕਾਰਨ ਹੈ? ਸਵਾਲ ਹੈ। ਦੂਸਰਾ ਪੱਖ, ਲੋਕ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ। ਕੁਝ ਲੋਕ Congress ਦੇ ਉੱਪਰ ਵੀ ਦੋਸ਼ ਲਾਉਂਦੇ ਸੀਗੇ ਜਦੋਂ 10 ਸਾਲ ਹੁੱਡਾ ਸਾਹਿਬ ਦਾ ਰਾਜ ਰਿਹਾ। ਹੁਣ ਉਹ ਲੋਕ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਕੰਮ ਨਹੀਂ ਕੀਤਾ। ਹੋ ਸਕਦਾ ਲੋਕ ਜ਼ਿਆਦਾ ਵਧੇਰੇ ਤਰੀਕੇ ਨਾਲ ਜਾਣਦੇ ਹੋਣਗੇ। ਬੀਜੇਪੀ ਦੇ ਲੀਡਰਾਂ ਦੀ ਆਪਸੀ ਫੁੱਟ ਉੱਥੇ ਵੀ ਸੀ, ਦੂਜੇ ਸੂਬਿਆਂ ਦੇ ਵਿੱਚ ਵੀ ਹੈ, ਪਰ ਇੰਨੀ ਨਹੀਂ, ਹਰਿਆਣਾ ਦੇ ਵਿੱਚ ਘੱਟ ਸੀ। ਪਰ ਉੱਥੇ ਮੁੱਖ ਮੁਕਾਬਲਾ 4 ਸੀਨੀਅਰ ਲੀਡਰ ਜਿਹੜੇ ਆਪਸ ਵਿੱਚ ਮੁੱਖ ਮੰਤਰੀ ਬਣਨਾ ਚਾਹੁੰਦੇ ਆ, ਜਿਨ੍ਹਾਂ ਦੀ ਆਪਸੀ ਫੁੱਟ ਵੀ ਹੈ। ਇੱਕ ਤਾਂ ਅੰਬਾਲੇ ਤੋਂ ਜਿਹੜੇ ਚੋਣ ਲੜ ਰਹੇ ਨੇ, ਜਿਹੜੇ ਛਾਤੀ ਤੇ ਹੱਥ ਮਾਰ-ਮਾਰ ਕਹਿੰਦੇ ਆ ਐਤਕੀ ਤਾਂ ਮੁੱਖ ਮੰਤਰੀ ਮੈਂ ਹੀ ਬਣਨਾ ਚਾਹੀਦਾ, ਬਣਨਾ ਕਿ ਨਹੀਂ ਸਾਨੂੰ ਪਤਾ ਨਹੀਂ, ਵਿਜ ਸਾਹਿਬ ਨੇ। ਮਨੋਹਰ ਲਾਲ ਖੱਟਰ ਦੀ ਵੀ ਲੱਗਦਾ ਪਿਆ ਕਿ ਇਸ ਵਾਰ ਖੜਕਦੀ ਜਿਹੀ ਪਈ ਹੈ। ਕਿਉਂ? ਕਿਉਂਕਿ ਮਨੋਹਰ ਲਾਲ ਖੱਟਰ ਨੂੰ ਠੀਕ ਚੋਣਾਂ ਤੋਂ ਕੁਝ ਕੁ ਮਹੀਨੇ ਪਹਿਲਾਂ ਮੁੱਖ ਮੰਤਰੀ ਦੀ ਕੁਰਸੀ ਤੋਂ ਹਟਾ ਦਿੱਤਾ ਸੀ, ਭਾਵੇਂ ਕੇਂਦਰ ਦੇ ਵਿੱਚ ਹੁਣ ਮੰਤਰੀ ਬਣਾਇਆ ਗਿਆ, ਪਰ ਮੁੱਖ ਮੰਤਰੀ ਦਾ ਰੁਤਬਾ ਤਾਂ ਉਹਨਾਂ ਨੂੰ ਹੋਰ ਲੱਗਦਾ ਸੀ ਨਾ, ਕਿੱਥੇ ਪੂਰਾ ਸੂਬਾ। ਉਹ ਵੀ ਚੀਜ਼ ਉਹਨਾਂ ਨੂੰ ਖੜਕਦੀ ਪਈ ਹੈ। ਨਾਇਬ ਸਿੰਘ ਸੈਣੀ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕੇ, ਇਹ ਚਰਚਾ ਸਿਖਰਾਂ ਤੇ ਹੈ। ਅਸੀਂ ਫਿਰ ਕਹਿੰਦੇ ਕੌਣ ਜਿੱਤਦਾ ਕੌਣ ਹਾਰਦਾ, ਇਹ ਆਖਰੀ ਵੋਟ ਗਿਣਨ ਤੋਂ ਬਾਅਦ 8 ਤਰੀਕ ਨੂੰ ਪਤਾ ਲੱਗਣਾ। Congress ਦਾ ਜ਼ਿਕਰ ਕਰੀਏ, Congress ਪਾਰਟੀ ਦੀ ਆਪਸੀ ਫੁੱਟ ਸੀ, ਪਰ ਰਾਹੁਲ ਗਾਂਧੀ ਹੋਰਾਂ ਨੇ ਇੱਕ ਹਫ਼ਤੇ 'ਚ ਡੇਰੇ ਲਾ ਲਏ ਉੱਥੇ, ਐਨ ਬੈਠ ਕੇ ਬਿਲਕੁਲ ਸਹੀ ਤਰੀਕੇ ਨਾਲ ਪ੍ਰਚਾਰ ਕੀਤਾ। ਪ੍ਰਿਯੰਕਾ ਗਾਂਧੀ ਉਹਨਾਂ ਦੇ ਨਾਲ ਪਹੁੰਚੇ, ਮੱਲਿਕਾਰਜੁਨ ਖੜਗੇ ਨੇ ਵੀ ਪ੍ਰਚਾਰ ਉੱਥੇ ਕੀਤਾ, Congress ਦੇ ਹੋਰ ਕਈ ਲੀਡਰ ਵੀ ਪਹੁੰਚੇ। ਹੁਣ ਕਹਿੰਦੇ ਆ ਕਿ ਰਾਹੁਲ ਗਾਂਧੀ ਹੋਰਾਂ ਨੇ ਨਾਰਾਜ਼ਗੀ ਦੂਰ ਕਰ ਦਿੱਤੀ। ਕੁਮਾਰੀ ਸ਼ੈਲਜਾ ਸਭ ਤੋਂ ਵੱਧ ਨਾਰਾਜ਼ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਮੈਂ ਵੀ ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਹਾਂ। ਹੁਣ ਹੁੱਡਾ ਸਾਹਿਬ ਹੋਣਗੇ ਜਾਂ ਕੁਮਾਰੀ ਸ਼ੈਲਜਾ, 2.5-2.5 ਸਾਲ ਵਾਲਾ ਫਾਰਮੂਲਾ ਬਣਦਾ, ਇਹ Congress ਹਾਈਕਮਾਨ ਤੈਅ ਕਰੇਗੀ। ਪਰ ਇੰਨਾ ਜ਼ਰੂਰ ਹੈ ਉੱਥੇ ਦੀ ਫੁੱਟ ਰਾਹੁਲ ਗਾਂਧੀ ਨੇ ਦੂਰ ਕਰ ਦਿੱਤੀ। ਪਰ ਇਸ ਵਾਰ ਕਹਿੰਦੇ ਪੈਰ ਮਜ਼ਬੂਤ Congress ਪਾਰਟੀ ਦੇ ਆ, ਹੋ ਸਕਦਾ ਇਸ ਤਰ੍ਹਾਂ ਦੀ ਗੱਲ ਵੀ ਹੋਵੇ। 10 ਸਾਲ ਜਿਹਨੇ ਰਾਜ ਕਰ ਲਿਆ, ਲੋਕ ਵੀ ਤਾਂ ਬਦਲਾਅ ਚਾਹੁੰਦੇ ਆ। ਹਿਮਾਚਲ ਪ੍ਰਦੇਸ਼ ਉਹ ਸੂਬਾ ਜਿੱਥੇ ਲੋਕ ਦੂਜੀ ਵਾਰੀ ਚੋਣ ਪਾਰਟੀ ਬਦਲ ਦਿੰਦੇ ਚੋਣਾਂ ਦੇ ਦੌਰਾਨ, ਹੁਣ ਇੱਥੇ ਵੀ ਹੋ ਸਕਦਾ ਇਸ ਤਰ੍ਹਾਂ ਦੇ ਹਾਲ ਬਣ। ਪਰ ਉਧਰਲੇ ਪਾਸੇ aam aadmi party, ਜਿਹੜੀ ਪਾਰਟੀ 90 ਸੀਟਾਂ ਤੇ ਚੋਣਾਂ ਲੜਨ ਦਾ ਦਾਅਵਾ ਕਰਦੀ ਸੀ, ਘਟਦੀ ਘਟਦੀ ਕੁਛ ਕੁ ਸੀਟਾਂ ਤੇ ਆਈ। ਬਾਅਦ ਦੇ ਵਿੱਚ ਇਹ ਗੱਲ ਵੀ ਕਹਿ ਰਹੇ ਆ ਹੁਣ ਕੇਜਰੀਵਾਲ ਸਾਹਿਬ, ਜਿਹੜੇ ਕਹਿੰਦੇ ਸੀ ਕਿ aam aadmi party ਨੇ ਜਿੱਤ ਹਾਸਲ ਕਰਨੀ ਹੈ, ਉਹ ਪਾਰਟੀ ਹੁਣ ਕਹਿ ਰਹੀ ਸੀ ਕਿ aam aadmi party ਤੋਂ ਬਿਨਾਂ ਸਰਕਾਰ ਕਿਸੇ ਦੀ ਬਣ ਨਹੀਂ ਸਕਦੀ। ਜੇ ਭਾਰਤੀ ਜਨਤਾ ਪਾਰਟੀ ਜਿੱਤਦੀ ਹੈ ਜਾਂ Congress ਜਿੱਤਦੀ ਹੈ, ਪਰ ਸਾਡੇ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ। ਹੁਣ ਹੋ ਸਕਦਾ ਕਿ aam aadmi party ਨੂੰ ਇਹ ਲੱਗਦਾ ਹੋਵੇ ਕਿ 3-4 ਸੀਟਾਂ ਜਿੱਤ ਕੇ ਅਸੀਂ ਐਂਟਰੀ ਤਾਂ ਮਾਰੀਏ, ਫਿਰ ਦੇਖਾਂਗੇ ਬਾਅਦ ਵਿੱਚ ਕੀ ਹੁੰਦਾ।
ਹੋ ਸਕਦਾ ਇਹ ਫਾਰਮੂਲਾ ਉਹਨਾਂ ਦਾ ਕੰਮ ਵੀ ਕਰੇ। ਇਨੈਲੋ, ਹੁਣ ਚੌਟਾਲਾ ਸਾਹਿਬ ਮੁੱਖ ਮੰਤਰੀ ਰਹੇ ਨੇ, ਸਮਝੌਤਾ ਵੀ ਉਹਨਾਂ ਨੇ ਐਤਕੀ ਕੀਤਾ, ਪਰ ਉਹ ਸਮਝੌਤਾ ਜਿਹੜੀ ਪਾਰਟੀ ਨਾਲ ਹੋਇਆ ਕਿੰਨਾ ਕਾਮਯਾਬ ਰਹੇਗਾ? ਮਾਇਆਵਤੀ ਹੁਰੀ ਵੀ ਉੱਥੇ ਆ ਕੇ ਪ੍ਰਚਾਰ ਕੀਤਾ, ਪਰ ਸਥਿਤੀ ਇਸ ਤਰ੍ਹਾਂ ਦੀ ਨਹੀਂ ਗੀ ਕਿ ਲੋਕ ਸਿੱਧੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਜਾਣ। 90 ਸੀਟਾਂ ਦੇ ਵਿੱਚੋਂ ਕਿੰਨੀਆਂ ਜਿੱਤਦੇ ਨੇ ਇਹ ਪਤਾ ਨਹੀਂ, ਪਰ ਇਨੈਲੋ ਦੇ ਵੀ ਐਤਕੀ ਪੈਰ ਉਨੇ ਮਜ਼ਬੂਤ ਲੱਗਦੇ ਨਜ਼ਰ ਨਹੀਂ ਆ ਰਹੇ। ਚੰਦਰ ਸ਼ੇਖਰ ਉਹਨੇ ਵੀ ਪਾਰਟੀ ਆਪਣੀ ਬਣਾਈ ਹੈ, ਉਹਨਾਂ ਦਾ ਵੀ ਸਮਝੌਤਾ ਪਾਰਟੀ ਨਾਲ ਹੋਇਆ। ਜੇਜੇਪੀ ਵੀ ਨਾਲ ਕੰਮ ਕਰ ਰਹੀ ਹੈ। ਜੇਜੇਪੀ ਦੇ ਇੱਕ ਇੱਕ ਕਰਕੇ 6 ਜਣੇ ਪਾਰਟੀ ਛੱਡ ਗਏ, ਹੁਣ ਸੱਤਵਾਂ ਵੀ ਛੱਡ ਗਿਆ। ਕੀ ਲੋਕਾਂ ਦੇ ਵਿੱਚੋਂ ਵਿਸ਼ਵਾਸ ਰਹੇਗਾ? ਇਹ ਵੀ ਇੱਕ ਬਹੁਤ ਚਰਚਾ ਦਾ ਵਿਸ਼ਾ ਹੈ। ਫਿਰ ਹਰਿਆਣੇ ਵਿੱਚ ਆ ਕੌਣ ਸਕਦਾ? ਲੋਕ ਕਹਿ ਰਹੇ ਨੇ ਕਿ ਦੱਬੀ ਦੱਬੀ ਆਵਾਜ਼ ਵਿੱਚ ਲੋਕ ਕਹਿ ਰਹੇ ਆ ਕਿ Congress ਪਾਰਟੀ ਇਸ ਵਾਰ ਜਿੱਤ ਸਕਦੀ ਹੈ। ਜਿੱਤਦੀ ਕਿ ਨਹੀਂ ਇਹ ਸਮਾਂ ਦੱਸੇਗਾ, ਪਰ ਸਥਿਤੀਆਂ ਸਾਹਮਣੇ ਨੇ ਸਾਰੀਆਂ। ਲੋਕਾਂ ਦੇ ਵਿੱਚ ਨਾਰਾਜ਼ਗੀ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਜ਼ਰੂਰ ਹੈ, ਕਿਸਾਨਾਂ ਦੀ ਵੀ ਨਾਰਾਜ਼ਗੀ ਹੈ ਕਿਉਂਕਿ ਮਸਲੇ ਹੱਲ ਨਹੀਂ ਕੀਤੇ, ਕਿਸਾਨਾਂ ਨੂੰ ਰੋਕ ਕੇ ਰੱਖਿਆ, ਉਹਨਾਂ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਪੈਂਦਾ ਨਜ਼ਰ ਜ਼ਰੂਰ ਆ ਰਿਹਾ ਹੈ। ਪ੍ਰਭਾਵ ਇੱਕ Punjab ਦੇ ਵਿੱਚ ਪੰਚਾਇਤੀ ਚੋਣਾਂ ਤੇ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਕੁਝ ਕੁ ਪਟੀਸ਼ਨਾਂ ਅਦਾਲਤ ਵਿੱਚ ਸੀ, ਕਿਹਾ ਗਿਆ ਕਿ ਪੰਚਾਇਤੀ ਚੋਣਾਂ ਵਿੱਚ ਗੜਬੜੀ ਹੋਈ ਹੈ। ਅੱਜ ਰਿਜ਼ਰਵੇਸ਼ਨ ਨਾਲ ਸੰਬੰਧਿਤ 170 ਪਟੀਸ਼ਨਾਂ ਤੇ ਸੁਣਵਾਈ ਕੀਤੀ ਹੈ Punjab ਤੇ ਹਰਿਆਣਾ ਹਾਈ ਕੋਰਟ ਨੇ। ਮਾਣਯੋਗ ਅਦਾਲਤ ਨੇ ਕਿਹਾ ਕਿ ਪ੍ਰਕਿਰਿਆ ਠੀਕ ਹੈ, ਪਰ ਕੁਝ ਕੁ ਗੜਬੜੀਆਂ ਦੀ ਜਿਹੜੀ ਖਬਰ ਸਾਹਮਣੇ ਆਈ ਹੈ ਉਹਨਾਂ ਨੂੰ ਜਲਦੀ ਸੋਧਿਆ ਜਾਵੇ। ਉਹਨੇ ਹੁਕਮ ਦਿੱਤਾ ਕਿ ਵੱਖ-ਵੱਖ ਵਾਰਡ ਵਿੱਚ ਵੰਡੀਆਂ ਗਈਆਂ ਵੋਟਾਂ ਠੀਕ ਕੀਤੀਆਂ ਜਾਣ। Punjab ਸਰਕਾਰ ਨੂੰ ਚੁੱਲ੍ਹਾ ਟੈਕਸ ਦੇ ਮਾਮਲੇ ਵੀ ਨਿਪਟਾਉਣੇ ਚਾਹੀਦੇ ਨੇ। ਇਸ ਤੋਂ ਇਲਾਵਾ ਸਰਪੰਚੀ ਨੂੰ ਲੈ ਕੇ ਲਗਾਈਆਂ ਗਈਆਂ ਬੋਲੀਆਂ ਨੂੰ ਵੀ ਹਾਈ ਕੋਰਟ ਨੇ ਹੱਲ ਕਰਨ ਲਈ ਅਹਿਮ ਨਿਰਦੇਸ਼ ਦਿੱਤੇ ਆ। ਇੱਕ ਚੀਜ਼ ਤਾਂ ਹੈਗੀ ਆ ਕਿ ਐਤਕੀ ਜਿਹੜੀਆਂ ਪਿੰਡਾਂ ਵਿੱਚ ਬੋਲੀਆਂ ਲੱਗੀਆਂ ਉਹਦੇ ਕਰਕੇ ਮਾਹੌਲ ਭਖਿਆ ਜ਼ਰੂਰ ਹੈ। ਲੋਕਤੰਤਰ ਦੀ ਅਸਲੀ ਪ੍ਰਕਿਰਿਆ ਨਹੀਂ, ਇਹ ਸਰਪੰਚੀ ਖਰੀਦਣ ਵਾਲਾ ਕੰਮ ਸੀ ਕਿ ਅਸੀਂ ਇੰਨੇ ਪੈਸੇ ਦਿੰਨੇ ਆ ਖੁੱਲ੍ਹੇਆਮ ਕਹਿ ਕੇ, ਬਾਅਦ ਦੇ ਵਿੱਚ ਕੀ ਕਰਨਾ ਸਭ ਨੂੰ ਪਤਾ ਹੈ। ਅੱਜ ਇੱਕ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਬੜੀ ਚਰਚਾ ਦਾ ਵਿਸ਼ਾ ਬਣੀ ਹੈ। ਇੱਕ ਪਿੰਡ ਦਾ ਸਰਪੰਚ ਹੈ, ਹੁਣ ਸਾਬਕਾ ਹੋ ਗਿਆ ਚਲੋ, ਉਹ ਸ਼ਰੇਆਮ ਕਹਿ ਰਿਹਾ, ਉਹ ਕਹਿੰਦਾ ਜੇ ਪਿੰਡ ਦੇ ਲੋਕਾਂ ਨੂੰ ਮੈਂ ਸ਼ਰਾਬ ਪਿਲਾਈ ਆ, ਪਿੰਡ ਦੇ ਲੋਕ ਮੈਨੂੰ ਕਹਿੰਦੇ ਸੀ ਸ਼ਰਾਬ ਪੀਣ ਨੂੰ, ਖਰਚਾ ਹੋਇਆ ਮੇਰਾ 15 ਲੱਖ ਰੁਪਈਆ ਖਰਚਾ ਕਹਿੰਦਾ ਸੀ ਮੇਰਾ ਹੋਇਆ, ਪੂਰੇ ਕਿੱਥੋਂ ਕਰਨੇ ਆ? ਜੇਕਰ ਪਿੰਡ ਦੇ ਬੰਦੇ ਸੋਸ਼ਲ ਮੀਡੀਆ ਤੇ ਜੇ ਵੀਡੀਓ ਵਾਇਰਲ ਹੋਈਆਂ ਉਹਦੇ ਵਿੱਚ ਸ਼ਰੇਆਮ ਇਹ ਗੱਲ ਕਹਿ ਰਹੇ ਆ, ਇਹਦਾ ਮਤਲਬ ਹੈ ਕਿ ਇਹਨਾਂ ਦੇ ਵਿੱਚੋਂ ਜਿਹੜੇ 2 ਕਰੋੜ ਦੀ ਬੋਲੀ ਲਾਉਣ ਵਾਲੇ ਸੀ ਉਹਨਾਂ ਨੇ ਵੀ ਪੈਸੇ ਪੂਰੇ ਕਰਨੇ ਹੀ ਹੋਣੇ ਫਿਰ। ਇਸ ਕਰਕੇ ਮਾਮਲਾ ਅਦਾਲਤ ਵਿੱਚ ਸੀਗਾ। ਅਦਾਲਤ ਨੇ ਕਿਹਾ ਕਿ ਇੱਧਰ ਧਿਆਨ ਰੱਖਿਆ ਜਾਵੇ, 50 ਲੱਖ ਤੋਂ ਲੈ ਕੇ 2 ਕਰੋੜ ਤੱਕ ਦੀਆਂ ਬੋਲੀਆਂ ਐਤਕੀ ਪਿੰਡਾਂ ਦੇ ਵਿੱਚ ਲੱਗੀਆਂ। ਇਹ ਗੱਲ ਠੀਕ ਨਹੀਂ, ਲੋਕਤੰਤਰ ਲਈ ਪ੍ਰਕਿਰਿਆ ਚੰਗੀ ਨਹੀਂ ਗੀ। ਆਉਣ ਵਾਲੇ ਸਮੇਂ 'ਚ ਇੱਧਰ ਧਿਆਨ ਦੇਣ ਦੀ ਵੀ ਜ਼ਰੂਰਤ ਹੈ। ਬਾਕੀ ਪੰਚਾਇਤੀ ਚੋਣਾਂ ਦਾ ਰਾਹ ਪੱਧਰਾ ਹੋ ਗਿਆ। ਆਖਰੀ ਦੌਰ ਦੇ ਵਿੱਚ ਆ ਕੇ ਮੰਨਿਆ ਜਾ ਰਿਹਾ ਸੀ ਕਿਤੇ ਬਿੱਲੀ ਰਸਤਾ ਕੱਟ ਨਾ ਜਾਵੇ, ਪਰ ਹਾਈ ਕੋਰਟ ਨੇ ਰਾਹ ਪੱਧਰਾ ਕਰ ਦਿੱਤਾ, 170 ਪਟੀਸ਼ਨਾਂ ਦਾ ਨਿਪਟਾਰਾ ਵੀ ਕਰ ਦਿੱਤਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਰਾਮ ਰਹੀਮ ਦੀ। ਰਾਮ ਰਹੀਮ 21 ਦਿਨ ਦੀ ਪੈਰੋਲ ਤੇ ਬਾਹਰ ਹੈ। ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ 3 ਦਿਨ ਪਹਿਲਾਂ ਪੈਰੋਲ ਮਿਲਦੀ ਹੈ। ਮੰਨਿਆ ਜਾ ਰਿਹਾ ਕਿ 36 ਸੀਟਾਂ ਤੇ ਸਿੱਧੇ ਤੌਰ ਤੇ ਪ੍ਰਭਾਵ ਪੈਂਦਾ ਹੈ।
ਰਾਮ ਰਹੀਮ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਬਾਗਪਤ ਵਿੱਚ ਜਿਹੜਾ ਸਤਸੰਗ ਘਰ ਹੈ, ਉੱਥੇ ਪਹੁੰਚ ਗਿਆ। ਹੁਣ ਦੱਸਿਆ ਜਾ ਰਿਹਾ ਕਿ ਸਿੱਧੇ ਤੌਰ ਤੇ ਪ੍ਰਭਾਵ ਤਾਂ ਪੈਂਦਾ 36 ਸੀਟਾਂ ਤੇ, ਪਰ ਹੁਣ ਡੇਰੇ ਨੇ ਨਵੀਂ ਖੇਡ ਖੇਡ ਦਿੱਤੀ ਆ। ਇਹ ਵੀ ਚਰਚਾ ਚੱਲਦੀ ਪਈ ਹੈ, ਸਿਆਸੀ ਤੌਰ ਤੇ ਜਿਹੜੀ ਖੇਡ ਹੈ। ਕਿਹਾ ਜਾ ਰਿਹਾ ਕਿ ਸਿੱਧੇ ਪਾਰਟੀ ਦਾ ਸਮਰਥਨ ਨਹੀਂ ਕਰਨਾ, ਕੈਂਡੀਡੇਟ ਦੇਖੋ, ਉਮੀਦਵਾਰ ਦੇਖੋ, ਕਿਹਦੇ ਸਮਰਥਨ ਦੇ ਵਿੱਚ ਵੋਟ ਪਾਉਣੀ ਆ, ਇਹਦੀ ਚਰਚਾ ਸ਼ੁਰੂ ਹੋ ਚੁੱਕੀ ਹੈ। ਕੱਲ ਸ਼ਾਮ ਤੱਕ ਇਹ ਖਬਰਾਂ ਸੀ ਕਿ ਵੱਖ-ਵੱਖ ਬਲਾਕ ਦੇ ਵਿੱਚ ਨਾਮ ਚਰਚਾ ਦੇ ਪ੍ਰੋਗਰਾਮ ਕਰਾਏ ਜਾ ਰਹੇ ਨੇ, ਬਹੁਤ ਸਾਰੇ ਲੋਕਾਂ ਦਾ ਇਕੱਠ ਹੋਣਾ, ਉਹਦੇ ਵਿੱਚ ਇੱਕ ਮੁਖੀਆ ਹੋਣਾ, ਫਿਰ ਉਹ ਬੰਦਾ ਜਿਹਦਾ ਨਾਮ ਲਏਗਾ ਜਾਂ ਫਿਰ ਵੀ ਉੱਥੇ ਜੋ ਵੀ ਵਿਚਾਰ ਚਰਚਾ ਹੋਏਗੀ ਉਸ ਗੱਲ ਨੂੰ ਅੱਗੇ ਵੱਲ ਤੋਰਿਆ ਜਾਵੇਗਾ। ਹੁਣ ਖਬਰ ਇਹ ਆ ਗਈ ਆ ਕਿ ਪਾਰਟੀ ਨੂੰ ਸਮਰਥਨ ਬਿਲਕੁਲ ਨਹੀਂ ਦੇਣਾ, ਸਮਰਥਨ ਦੇਣਾ ਤੇ ਹਰ ਇੱਕ ਸੀਟ ਤੇ ਖੜੇ ਉਮੀਦਵਾਰ ਨੂੰ ਦੇਣਾ। ਇਹਦਾ ਕੀ ਪ੍ਰਭਾਵ ਪੈ ਸਕਦਾ? 2012 ਦੀਆਂ ਜਦੋਂ ਚੋਣਾਂ ਹੋਈਆਂ ਉਸ ਵੇਲੇ ਵੀ ਸਮਰਥਨ Punjab ਦੀ ਜੇਕਰ ਗੱਲ ਕਰੀਏ, Congress ਪਾਰਟੀ ਤੇ ਸ਼੍ਰੋਮਣੀ akali dal ਪਾਰਟੀ ਦੇ ਵਿੱਚੋਂ ਇੱਕ ਪਾਰਟੀ ਨੂੰ ਦਿੱਤਾ ਗਿਆ। ਠੀਕ ਉਸ ਤੋਂ ਪਹਿਲਾਂ ਸਮਰਥਨ ਸ਼੍ਰੋਮਣੀ akali dal ਨੂੰ ਵੀ ਦਿੱਤਾ ਗਿਆ ਸੀਗਾ। ਚਲੋ ਇੱਕ ਵਾਰ Congress ਨੂੰ ਦਿੱਤਾ ਸਮਰਥਨ, ਇੱਕ ਵਾਰ ਸ਼੍ਰੋਮਣੀ akali dal ਨੂੰ ਦਿੱਤਾ। ਕੀ ਇਸ ਵਾਰ ਕਿਸੇ ਪਾਰਟੀ ਦੇ ਹੱਕ ਦੇ ਵਿੱਚ ਨਾ ਸਿੱਧੇ ਤੌਰ ਤੇ ਜਾ ਕੇ ਉਮੀਦਵਾਰ ਦੇ ਹੱਕ ਦੇ ਵਿੱਚ ਭੁਗਤ ਜਾਣਾ, ਇਹਦਾ ਪ੍ਰਭਾਵ ਸਿੱਧੇ ਤੌਰ ਤੇ ਪੈ ਸਕਦਾ ਹੈ। ਮੰਨਿਆ ਜਾ ਰਿਹਾ ਹੈ ਕਿ ਡੋਰ ਟੂ ਡੋਰ ਜਾ ਕੇ ਵੀ ਡੇਰਾ ਪ੍ਰੇਮੀ ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਦੱਸ ਰਹੇ ਨੇ ਕਿ ਵੋਟ ਕਿਹੜੀ ਪਾਰਟੀ ਨੂੰ ਪਾਉਣੀ ਹੈ। ਹਾਲਾਂਕਿ ਸਿੱਧੇ ਤੌਰ ਤੇ ਡੇਰੇ ਵਿੱਚੋਂ ਕਦੀ ਵੀ ਹੁਕਮ ਨਹੀਂ ਆਇਆ, ਪਰ ਡੇਰਾ ਵਿੰਗ ਜਿਹੜਾ ਇੱਕ ਬਣਿਆ ਹੋਇਆ, ਸਿਆਸੀ ਵਿੰਗ ਬਣਿਆ, ਉਹਨਾਂ ਨੇ ਕਈ ਵਾਰ ਇਹ ਫੈਸਲੇ ਦਿੱਤੇ ਹੈ, ਜਿੱਧਰਲੇ ਪਾਸੇ ਉਹਨਾਂ ਨੂੰ ਕਿਹਾ ਜਾਂਦਾ ਵੋਟ ਉਧਰਲੇ ਪਾਸੇ ਪੈਂਦੀ ਹੈ। ਬਾਕੀ ਦੇਖਦੇ ਹਾਂ ਕਿ ਕੀ ਬਣਦਾ। ਵੈਸੇ ਤਾਂ ਤਿੰਨ ਸ਼ਰਤਾਂ ਮੁੱਖ ਤੌਰ ਤੇ ਦਿੱਤੀਆਂ ਸੀਗੀਆਂ ਅਦਾਲਤ ਨੇ, ਉਹਦੇ ਵਿੱਚ ਕਿਹਾ ਗਿਆ ਸੀ ਕਿ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹਰਿਆਣੇ ਦੇ ਵਿੱਚ ਰਾਮ ਰਹੀਮ ਨੇ ਰਹਿਣਾ ਨਹੀਂ, ਉਹ ਪਹਿਲਾਂ ਵੀ ਹੁੰਦਾ ਸੀ, ਯੂਪੀ ਦੇ ਵਿੱਚ ਹੀ ਡੇਰੇ 'ਚ ਜਾਣਾ। ਦੂਸਰੀ ਸ਼ਰਤ ਸੀ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕਿਸੇ ਤਰੀਕੇ ਦੀ ਕੋਈ ਵੀ ਐਕਟੀਵਿਟੀ ਨਹੀਂ ਹੋਣੀ ਚਾਹੀਦੀ, ਤੇ ਤੀਸਰੀ ਸੋਸ਼ਲ ਮੀਡੀਆ ਤੇ ਪ੍ਰਚਾਰ ਨਹੀਂ ਕਰਨਾ। ਹੁਣ ਸਿੱਧੇ ਤੌਰ ਤੇ ਡੇਰਾ ਪ੍ਰੇਮੀਆਂ ਨੇ ਡੋਰ ਟੂ ਡੋਰ ਜਾ ਕੇ ਤੇ ਨਾਮ ਚਰਚਾ ਦੇ ਪ੍ਰੋਗਰਾਮ ਕਰਕੇ ਇੱਕ ਵੱਖਰੀ ਹੀ ਚਰਚਾ ਛੇੜ ਦਿੱਤੀ ਹੈ। ਦੇਖਦੇ ਹਾਂ ਇਹਦੇ ਨਤੀਜੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਨਿਕਲਦੇ ਨੇ ਤੇ ਕਿਹੜੀ ਸਿਆਸੀ ਪਾਰਟੀ ਨੂੰ ਇਹਦਾ ਫਾਇਦਾ ਹੁੰਦਾ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਜੋ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰੋ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।